ਡੇਰਾ ਬਾਬਾ ਨਾਨਕ ਦੇ ਪਿੰਡ ਮੱਲੋਵਾਲੀ ਤੋਂ ਬਹੁਤ ਹੀ ਮੰਦ ਭਾਗੀ ਖਬਰ ਸਾਹਮਣੇ ਆਈ ਹੈ ਜਿੱਥੇ ਕਿ ਇੱਕ 26 ਸਾਲਾ ਫੌਜੀ ਨੌਜਵਾਨ ਸੁਖਪ੍ਰੀਤ ਸਿੰਘ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋਣ ਦਾ ਦੇ ਮਾਪਿਆਂ ਤੇ ਦੁੱਖ ਦਾ پہاੜ ਟੁੱਟਿਆ ਹੋਇਆ ਹੈ ਤੇ ਉੱਥੇ ਇਹ ਪੂਰੇ ਇਲਾਕੇ ਸੋਗ ਦੀ ਲਹਿਰ ਪਾਈ ਗਈ ਹੈ ਇਸ ਮੁਕ ਜਾਣਕਾਰੀ ਦਿੰਦੇ ਹੋਏ ਫੌਜੀ ਅਧਿਕਾਰੀ ਅਤੇ ਪਰਿਵਾਰਕ ਮੈਂਬਰਾਂ ਦੱਸਿਆ ਕਿ ਲਾਸ ਨਾਇਕ ਆਪਰੇਟਰ ਸੁਖਬੀਰ ਸਿੰਘ ਸੁਪੁੱਤਰ ਬਜੀਤ ਸਿੰਘ 581 ਨਾਇਟ ਰਜਿਗਮੈਂਟ ਚੜ੍ਹਦੀ ਕਲਾ ਮਿਸਮਾਰੀ ਕੈਂਟ ਅਸ਼ਾਮ ਚ ਗਲੇਸ਼ੀਅਰ ਤੇ ਆਪਣੀ ਡਿਊਟੀ ਬੇਕੂਬੀ ਨਿਭਾ ਰਹੇ ਸਨ ਤੇ ਇਹ ਨੌਜਵਾਨ ਫੌਜੀ ਸੁਖਬੀਰ ਸਿੰਘ ग्लेਸ਼ੀਅਰ ਤੋਂ ਵਾਪਸ ਪਰਤ ਕੇ ਬੀਤੀ 19 ਜੁਲਾਈ ਨੂੰ ਆਪਣੇ ਕਾਰ ਛੁੱਟੀ ਆਇਆ ਤੇ ਇਸ ਆਏ ਸਨ ਮਿੱਤੇ 2 ਦਿਨ ਪਹਿਲਾਂ ਅਚਾਨਕ ਇੰਨਾ ਦੀ ਤਬੀਤ ਵਿਗੜ ਗਈ ਤਾਂ ਡੇਰਾ ਬਾਬਾ ਨਾਨਕ ਸਿਵਲ ਹਸਪਤਾਲ ਵਿਖੇ ਲਿਜਾਇਆ ਗਿਆ ਜਿੱਥੇ ਕਿ ਡਾਕਟਰਾਂ ਨੇ ਇਹਨਾਂ ਨੂੰ ਆਰਮੀ ਹਸਪੀਟਲ ਅੰਮ੍ਰਿਤਸਰ ਖੇਰ ਕਰ ਦਿੱਤਾ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਆਰਮੀ ਹਸਪਤਾਲ ਦੇ ਡਾਕਟਰ ਨੋਟਰਾ ਵੱਲੋਂ ਉਸ ਦਾ ਚੈੱਕਅਪ ਕੀਤਾ ਗਿਆ ਜਿੱਤੇ ਉਹਨਾਂ ਦੀ ਮਰਤਕ ਐਲਾਨ ਕਰ ਦਿੱਤਾ ਤੁਸੀਂ ਦੇਖੋ ਡੀਐਸ ਨੇ ਉਹਦੀ ਖਾਸ ਰਿਪੋਰਟ ਪੱਤਰਕਾਰ ਅਸ਼ੋਕ ਜਰੇਵਾਲ ਤੇ ਅਨੀਤਾ 베ਦੀ ਧੰਨਵਾਦ

ਇਹ ਕੋ ਗ੍ਰੰਥ ਸਹਿਗਿਲੇ ਪਾਠ ਦਰਸ਼ਨ ਲਾੜ ਦਾ ਧਿਆਨ ਕਰਕੇ ਬਲੋ ਜੀ ਵਾਹਿਗੁਰੂ ਸਾਜੇ ਨਵਾਜੇ ਪੰਜ ਪਿਆਰੇ ਚਾਰ ਸਹਿਬ ਜਾ ਰਹੀ ਚਾਰੀ ਮੰਗ ਤੇ ਅਠ ਨਵਾਂ ਜਪੀਆਂ ਛਪੀਆਂ ਸਤ ਨਿਆ ਮਹਾ ਪ੍ਰਸ਼ਾਦੀ ਘਰ ਕਮਾਈ ਜਾ ਧਿਆਨ ਕਰਕੇ ਬਲੋ ਜੀ ਵਾਹਿਗੁਰੂ ਨਾ ਸ਼ੰਗਾ ਸ਼ੁਨੀਆ ਨੇ ਧਰਮ ਹੇ ਕੁਰਬਾਨੀਆਂ ਕੀਤੀਆਂ ਤਨ ਆਰਿਆਂ ਨ ਚਰਵਾਏ ਬੰਦ ਬਕੜਵਾਏ ਚੜਖੜੀਆਂ ਤੇ ਗਲੇ ਰੰਬਿਆਂ ਨ ਫੁੱਪੜੀਆਂ ਲੋਹਾਈਆਂ ਜੰਡਾਂ ਨ ਬਨ ਫੇ ਸਾੜੇ ਗਏ ਵੱਡੇ ਦਵਾਰਿਆਂ ਦੀ ਸੇਵਾ ਲਈ ਧਰਮਦੇਵ ਫਾਤਰ ਕੌਮ ਦੀ ਰੱਖੀ ਰਹੀ। ਤਹੱਤ ਇਸ ਹਲਚਾਰੇ ਸਿੱਖੀ ਸਿਰ ਕੇਸਾਂ ਸ਼ਾਸਨ ਬਾਇਆ। ਸਮੂਹ ਜੀਵਾਂ ਮਤਾ ਮਾਸੰਗਾਂ ਬਝੰਗੀਆਂ ਦੇ ਸਿਰਕੜਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ ਜੀ ਤੁਹਾਨੂੰ ਅਸਥਾਨ ਸਰਵੱਤ ਵਰਦਵਾਰਿਆਂ ਦੇ ਨਰਕੂਨ ਲਾੜ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ ਕੋਈ ਖਾਲਸਾ ਜਿਸੇ ਅਲਾਹ ਹੈ। ਕਿਤਾਬੇ ਕਿਤਾਬੇ آ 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 ਪਾਜੀ ਘੜੀ ਹਪਾਜੀ ਘੜੀ ਮੜ ਜਾਣ ਇਸ ਪਰਿਵਾਰ ਨੂੰ ਇਸ ਕਠਨ ਘੜੀ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ ਕਿ ਜਿਹੜਾ ਰੱਬ ਕਿਸੇ ਨੂੰ ਨਾ ਦੇਵੇ ਘੜੀ ਤੇ ਇਸ ਮੁੰਡੇ ਦਾ ਨਾਮ ਸੀ ਲੈਸਨੈਕ ਆਪਰੇਟਰ ਸੁਖਪ੍ਰੀਤ ਸਿੰਘ ਇਹਦੀ ਜੁੰਡ ਸੀ 581 ਲਾਈਟ ਰਾਈਡਰ ਚੜ੍ਹਦੀ ਕਲਾ ਜਿਹੜੀ ਕਿ ਅੱਜ ਕੱਲ ਬਲੋਂਗ ਕਰਦਾ ਸਾમારી ਤੇ ਸਰ ਕਿੰਨੀ ਕੁ ਉਮਰ ਸੀ ਇਹਦੀ ਇਹਦੀ ਉਮਰ ਸੀ ਆਪਣੇ ਮੈਂ 33 26 ਸਾਲ 26 ਤੋਂ 30 ਸਾਲ ਦੇ ਵਿੱਚ ਸੀ ਇਹਦੀ ਉਮਰ ਤੇ ਬਹੁਤ ਹੀ ਅੱਛਾ ਬੀਬਾ ਮੁੰਡਾ ਸੀ ਜਿੰਨਾਂ ਦਾ ਤੁਸੀਂ ਕਹਿ ਲੋ ਕਿ ਕਦੇ ਕੋਈ ਵੀ ਗਲਤ ਕੰਮ ਨਹੀਂ ਇੰਨਾ ਅੱਛਾ ਮੁੰਡਾ ਸੀ ਸਾਡੀ ਪਲਟਨ ਦੇ ਵਿੱਚ ਇਹੋ ਜਿਹਾ ਮੁੰਡਾ ਨਹੀਂ ਸੀ ਹੋ ਸਕਦਾ ਔਰ ਅਸੀਂ ਕਦੇ ਸੋਚਿਆ ਨਹੀਂ ਸੀ ਕਿ ਸੁੱਟੀ ਆ ਕੇ ਇੱਕ ਜਵਾਨ ਨਾਲ ਐਦਾਂ ਦੀ ਬੀਤੇ ਸਰ ਕਿੰਨੇ ਸਾਲ ਪਹਿਲਾਂ ਫਰ ਗਿਆ ਇਹ ਸਰ ਅਜ ਤੋਂ ਮੇਰੇ ਖਿਆਲ 7-8 ਸਾਲ ਨੌਕਰੀ ਹੈ ਦੀ ਮੁੰਡੇ ਦੀ 6 ਸਾਲ ਹਾਂਜੀ 7 ਸਾਲ ਸਰ ਕੀ ਕਰਨਾ ਹੈ ਕਰਨਾ ਸਾਰੇ ਅਜ ਤੋਂ ਪਹਿਲਾਂ ਅਜ ਤੋਂ 5-7 ਦਿਨ ਪਹਿਲਾਂ ਮੈਂ ਵੀ ਐਕਚੁਅਲੀ 2 ਸਾਲ ਪਹਿਲਾਂ ਫੌਜ ਤੋਂ ਰਿਟਾਇਰ ਹੋਇਆ ਮੇਰੇ ਅੰਡਰ ਹੀ ਮੁੰਡਾ ਸਾਡੀ ਜੋਂਡ ਦੇ ਵਿੱਚ ਆਇਆ ਔਰ ਇਹ ਅਜ ਤੋਂ ਜਿਹੜਾ ਮੈਨੂੰ ਪਤਾ ਲੱਗਿਆ ਇਸ ਪਲਟਨ ਦੇ ਵਿੱਚੋਂ ਕਿ 19 ਤਰੀਕ ਨੂੰ ਘਰ ਪਹੁੰਚਿਆ ਛੁੱਟੀ ਘਰ ਆ ਕੇ ਇਹਨੂੰ ਕੋਈ ਹਾਰਟ ਐਟੈਕ ਵਗੈਰਾ ਹੋਇਆ ਇਸ ਤੋਂ ਬਾਅਦ ਸਿਵਲ ਚ ਲੈ ਗਏ ਨਾ ਸਿਵਲ ਲੈਣ ਤੋਂ ਬਾਅਦ ਉਹਨਾਂ ਜੋ ਆਪਣਾ ਮੈਡੀਸਨ ਦੇਣਾ ਸੀ ਉਹ ਦਿੱਤਾ ਉਸ ਤੋਂ ਬਾਅਦ ਇਹਨੂੰ ਐਮਚ ਅਮਰਸਰ ਦੇ ਵਿੱਚ ਫਾਰਵਰਡ ਕੀਤਾ ਗਿਆ ਉੱਥੇ ਜਾ ਕੇ ਨੂੰ ਇਹਨੂੰ ਡੈਥ ਗੋਸਟ ਕਰਦੇ ਨੇ ਇਹ ਸਰ ਵਿਆਹ ਕਿ ਕਮਾਰਾ ਸੀ ਇਹ ਵਿਆਹ ਸੀ ਸਰ ਕੀ ਬੱਚੇ ਕਿੰਨੇ ਬੱਚਾ ਇਹਦਾ ਇੱਕ ਛੋਟਾ ਜਿਹਾ ਮੁੰਡਾ 6 ਸਾਲ ਦਾ 6 ਮਹੀਨੇ ਦਾ 8 ਮਹੀਨੇ ਦਾ ਹਾਂਜੀ ਹਾਂਜੀ ਤੇ ਸਰ ਅੱਜ ਸਰਕਾਰੀ ਸਨਮਾਨ ਨਾਲ ਕੀਤਾ ਗਿਆ ਅੰਤਿਮ ਸੰਸਕਾਰ ਜੀ ਹਾਂਜੀ ਅੱਜ ਅੱਜ ਇਹਦਾ ਅੰਤਿਮ ਸੰਸਕਾਰ ਹੈ ਅੱਜ ਤੋਂ ਦੋ ਦਿਨ ਪਹਿਲਾਂ ਇਹ ਡੈਥ ਹੋਈ ਸੀ ਪਰਸੋਂ ਔਰ ਅੱਜ ਇਹਦਾ ਅੰਤਿਮ ਸੰਸਕਾਰ ਕੀਤਾ ਗਿਆ ਇਹਦਾ ਨਾਮ ਸੁਖਪ੍ਰੀਤ ਸਿੰਘ ਸੀਗਾ ਤੇ ਇਹ ਸਵੇਰੇ ਉੱਠਿਆ ਵਾ ਉੱਠਣ ਦੇ ਬਾਅਦ ਚ ਇਹਨੇ ਚਾਹ ਪਾਣੀ ਪੀਤਾ ਵਾ ਉਦੋਂ ਬਾਅਦ ਦੇ ਵਿੱਚ ਇਹਨੇ ਇਹਦੇ ਦਰਦ ਹੋਈ ਆ ਦਰਦ ਹੋਈ ਆ ਇਕਦਮ ਤੇ ਇਹਨੂੰ ਜਿਹੜਾ ਉਹ ਲੈ ਗਿਆ ਸਿਵਲ ਹਸਪਤਲ ਫਟਾਫਟ ਬਹੁਤ ਜਲਦੀ ਤੇ ਡੇਰਾ ਬਾਬਾ ਨਾਨਕ ਡੇਰਾ ਬਾਬਾ ਨਾਨਕ ਵਾਲਿਆਂ ਨੇ ਯਾਤਰਾ ਕਰਤਾ ਉਹ ਅੰਮ੍ਰਿਤਸਰ ਲੱਜ ਮਿਲਟਰੀ ਦਾ ਬੰਦਾ ਮਿਲਟਰੀ ਆਫਸਰ ਲੈ ਗਿਆ ਮਿਲਟਰੀ ਆਫਸਰ ਲੈ ਗਏ ਉੱਥੇ ਜਾ ਕੇ ਉਹਨਾਂ ਨੇ ਐਫਸੀ ਜੀ ਵਗੈਰਾ ਸਭ ਕੁਝ ਕੀਤਾ ਵਾ ਉਹ ਬਾਅਦ ਉਹਨਾਂ ਡੈਥ ਤੇ ਕਲੀਅਰ ਕਰਤਾ ਇਹ ਸਰ ਜਿਹੜੇ ਢਿਲੇ ਮੱਠ ਜਿਹੜੀ ਇਹ ਕਿੰਨੇ ਤਰੀਕ ਨੂੰ ਹੋਈ ਤੇ ਡੈਥ ਕਿੰਨੇ ਤੇ ਢਿਲੇ ਮੱਠ ਇਹ ਤੋਂ ਕੋਈ ਹੋਈ ਨਹੀਂ ਬੜਾ ਨਰੋਵੰਗਾ ਸੀਗਾ ਇਹ ਛੋਟੀ ਆਇਆ ਵਾ ਮੇਰੇ ਖਿਆਲ 29 ਤਰੀਕ ਨੂੰ ਆਇਆ ਕਿੱਥੇ ਪੋਸਟਿੰਗ ਕਿਥੇ ਜੀ ਇਹ ਪੋਸਟ ਹੈ ਦੀ ਮੀਸਾ ਮਨੀਆ ਮਨੀਪੁਰ ਦੇ ਲਾਗੇ ਹਾਂਜੀ 581 ਫੀਲਡ ਰੈਜਿਮੈਂਟ ਤੇ ਬੈਕ ਬਰੇ ਹਾਂਜੀ ਬੈਕ ਕੁ ਬਰੇ ਆ ਸੀਗਾ ਕਿੰਨੇ ਬੱਚਾ ਇਹਦਾ 9 10 ਮਹੀਨੇ ਦਾ ਹੋਰ ਪਰਿਵਾਰ ਦੇ ਪਿੱਛੇ ਕੌਣ ਆਉਂਦੇ ਪਰਿਵਾਰ ਦੇ ਪਿੱਛੇ ਦੇਖ ਭੈਣ ਆ ਇੱਕ ਮਾਂ ਇੱਕ ਭਰਾ ਭਰਾ ਹੈ ਤੇ ਅੱਜ ਸਰਕਾਰ ਦੀ ਮਤਲਬ ਸਨਮਾਨਨਾ ਦੇ ਸੰਸਕਾਰ ਹੋਇਆ ਜੀ ਹਾਂ ਸਰਕਾਰ ਦੇ ਸਨਮਾਨ ਦੇ ਨਾਲ ਉਹਨਾਂ ਦੀ ਯੂਨਟ ਦੇ ਦੀ ਯੂਨਟ ਦੇ ਬੰਦੇ ਇੱਥੇ ਅੰਮ੍ਰਿਤਸਰ ਸੀਗੇ ਉਹ ਉੱਥੇ ਐਮਚ ਆ ਕੇ ਸੀ ਉਦੋਂ ਜੀਸੇ ਸਾਹਿਬਾਂ ਉਹਨਾਂ ਨੇ ਸਾਰੀ ਕਾਰਵਾਈ ਆਪਣੇ ਹੱਥੀਂ ਜਿਹੜੀ ਹੈ ਵੇਖੀ ਆਣ ਕੇ ਕਰਵਾਈ ਆ